JALANDHAR ਵਿਖੇ ਸ਼ੇਖੋ ਪਿੰਡ ਨੇੜੇ ਵਿਜੇ ਗੈਸ ਏਜੰਸੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੋਦਾਮ ਚੋਂ ਸਿਲੰਡਰ ਚੋਰੀ ਕਰ ਰਹੇ ਦੋ ਚੋਰਾਂ ਨੂੰ ਏਜੰਸੀ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਕਾਬੂ ਕਰ ਲਿਆ ਅਤੇ ਛਿੱਤਰ ਪਰੇਡ ਕਰਨ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ। ਜਾਣਕਾਰੀ ਮੁਤਾਬਿਕ ਚੋਰ ਬਿਜਲੀ ਦੇ ਖੰਭਿਆਂ ਤੋਂ ਗੋਦਾਮ ਦੀਆਂ ਲਾਈਟਾਂ ਬੰਦ ਕਰਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਗੈਸ ਏਜੰਸੀ ਵਿੱਚ ਕੰਮ ਕਰਦੇ ਲੋਕਾਂ ਨੇ ਜਾਲ ਵਿਛਾ ਕੇ ਚੋਰਾਂ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਚੋਰਾਂ ਵੱਲੋਂ ਗੋਦਾਮ ਨੇੜੇ ਹੀ ਸੁਨਸਾਨ ਜਗ੍ਹਾ ਤੇ ਇੱਕ ਅੱਡਾ ਬਣਾਇਆ ਗਿਆ ਸੀ ਤੇ ਪੁਲਿਸ ਨੇ ਉਸ ਅੱਡੇ ਤੇ ਪਹੁੰਚ ਕੇ ਉੱਥੋਂ ਇੱਕ ਮੋਟਰਸਾਈਕਲ, ਨਸ਼ੀਲੇ ਟੀਕੇ, ਗੋਲੀਆਂ ਤੇ ਸਰਿੰਜਾਂ ਵੀ ਬਰਾਮਦ ਕੀਤੀਆਂ ਹਨ। ਪੁਲਿਸ ਨੇ ਦੋਵਾਂ ਚੋਰਾਂ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਪੁਲਿਸ ਅਧਿਕਾਰੀ ਅਤੇ ਏਜੰਸੀ ਮਾਲਕ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਸੁਖਵਿੰਦਰ ਬੱਗਾ ਦੀ ਰਿਪੋਰਟ।
ਸਰ, ਕੀ ਹੈਗਾ ਜੀ ਮਾਮਲਾ ਇਹ?
ਆਹ ਮੁੰਡੇ ਇਹਨਾਂ ਨੇ ਗੋਡਾਊਨ ਵਾਲਿਆਂ ਨੇ ਆਪਣੇ ਮਾਲਕਾਂ ਨੂੰ ਫੋਨ ਕਰਕੇ ਦੱਸਿਆ ਵੀ ਇੱਥੇ ਚੋਰੀ ਕਰਦੇ ਆ, ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ। ਠੀਕ ਹੈ, ਇਹਨਾਂ ਨੂੰ ਫੜ ਕੇ ਬਿਠਾ ਲਿਆ।
ਤੁਸੀਂ ਸਰ ਮੌਕੇ ਤੇ ਆਏ ਆ, ਕੀ ਇੱਦਾਂ ਦਾ ਮਾਮਲਾ ਹੈ ਸਾਹਮਣੇ ਕਿ ਚੋਰੀ ਹੋਈ ਆ?
ਉਹ ਦੇਖਦੇ ਇਹਨਾਂ ਦਾ ਇੱਥੇ ਫਿਲਹਾਲ ਤਾਂ ਇਸ ਵੇਲੇ ਤੱਕ ਨਹੀਂ ਕੁਝ ਵੀ ਚੱਕਿਆ ਇਹਨਾਂ ਦਾ। ਕਹਿੰਦੇ ਵੀ ਅਸੀਂ ਪਾਣੀ ਪੀਣ ਆਏ ਸੀਗੇ, ਉਹਨਾਂ ਦਾ ਕਹਿਣਾ ਇਹ ਆ। ਤੇ ਪਰ ਇਹ ਸਾਰੇ ਜਿੱਦਾਂ ਇੱਥੇ ਹਜੂਮ ਆ, ਉਹ ਕਹਿੰਦੇ ਵੀ ਨਹੀਂ ਜੀ, ਇਹ ਇੱਥੇ ਚੋਰੀ ਕਰਨ ਆਏ ਸੀ ਤੇ ਪਹਿਲਾਂ ਵੀ ਕਰਦੇ ਰਹੇ ਆ। ਉਹਨਾਂ ਨੇ ਮੰਨਿਆ ਇਸ ਗੱਲ ਨੂੰ ਵੀ ਅਸੀਂ ਪਹਿਲਾਂ ਕੀਤੇ ਚੋਰੀ।
ਤੇ ਸਰ, ਕਿੰਨੇ ਬੰਦੇ ਤੁਸੀਂ ਮਤਲਬ ਕਿ ਫੜੇ ਆ ਮੌਕੇ ਤੋਂ?
ਦੋ ਬੰਦੇ।
ਤੇ ਕੀ ਜਾਂਚ ਕੀ ਕਰਦੇ ਪਏ ਆ?
ਜਾਂਚ ਹੁਣ ਦੇਖਦੇ, ਪੁੱਛਗਿੱਛ ਕਰਦੇ ਆ ਵੀ ਇਹਨਾਂ ਜਿਹੜੇ ਉਹ ਕਹਿਣ ਡਏ ਆ ਵੀ ਸਿਲੰਡਰ ਚੱਕੇ ਆ, ਵੀ ਉਹਨਾਂ ਵਾਕਿਆ ਚੱਕੇ ਆ ਕਿ ਨਹੀਂ ਚੱਕੇ, ਜਾਂ ਚੱਕੇ ਆ ਤਾਂ
ਜੀ ਤੁਹਾਡਾ?
ਮੇਰਾ ਪ੍ਰਦੀਪ ਅਗਰਵਾਲ ਜੀ।
ਕੀ ਗੱਲ ਹੋਈ ਸੀਗੀ ਜੀ ਅੱਜ ਇਹ?
ਅੱਜ ਅਸੀਂ ਤਾਂ ਕਰਤਾਰਪੁਰ ਤੋਂ ਹੀ ਰਹਿੰਦੇ ਹਾਂ ਜੀ, ਕਰਤਾਰਪੁਰ ਹੀ ਸੀਗੇ ਬੈਠੇ ਤੇ ਕਾਫੀ ਦਿਨਾਂ ਤੋਂ, 8-10 ਦਿਨਾਂ ਤੋਂ ਰੋਜ਼ ਸਿਲੰਡਰ ਚੋਰੀ ਹੋਣ ਡੇ ਸੀਗੇ ਸਾਡੇ ਗੋਡਾਊਨ ਤੋਂ ਤੇ ਰੋਜ਼ ਕੰਪਲੇਂਟ ਕਰਦੇ ਸੀਗੇ ਮੁੰਡੇ। ਹੁਣ ਅੱਜ ਧਾਕ ਲਾ ਕੇ ਬੈਠੇ ਸੀ ਵੀ ਜੇ ਕੋਈ ਆਇਆ ਤਾਂ ਨਿਗਰਾਨੀ ਰੱਖਦੇ ਪਏ ਸੀਗੇ ਤੇ ਇਹ ਬੈਠੇ ਸੀ ਲੁੱਕ ਕੇ, ਤਾਂ ਇਹਨਾਂ ਨੇ ਲਾਈਟ ਬੰਦ ਕਰਕੇ ਆਏ ਤਾਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਫੜ ਲਿਆ ਇਹਨਾਂ ਨੇ ਬੰਦਿਆਂ ਨੇ, ਸਾਡਿਆਂ ਨੇ।
ਨਹੀਂ, ਅੱਜ ਚੋਰੀ ਹੋਈ ਸੀ ਕਿ ਨਹੀਂ?
ਅੱਜ ਚੋਰੀ ਕਰਨ ਦੇ ਪਏ, ਅੰਦਰ ਵੜ ਗਏ ਸੀਗੇ, ਅੰਦਰ ਵੜ ਕੇ ਟੱਪ ਗਏ ਅੰਦਰ।
ਜਿੱਦਾਂ ਤੁਸੀਂ ਮੌਕੇ ਤੇ ਫੜਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਜੀ ਇਹਦੇ ਬਾਰੇ?
ਪੁਲਿਸ ਨੂੰ ਸੂਚਿਤ ਕੀਤਾ ਉਸੇ ਟਾਈਮ ਅਸੀਂ 112 ਨੰਬਰ ਤੇ ਮੈਂ ਕਾਲ ਕੀਤੀ ਤੇ ਪੁਲਿਸ ਆਈ ਹੈ, ਫਿਰ ਉਹ ਉਹਨਾਂ ਨੂੰ ਉਹਨਾਂ ਦੇ ਸਪੁਰਦਾਰੀ ਕੀਤੀ ਹੈ ਜੀ। ਇੰਨੀ ਦੇਰ ਨੂੰ ਹੋਰ ਕਾਫੀ ਪਿੰਡ ਦੇ ਬੰਦੇ ਵੀ ਬਹੁਤ ਦੁਖੀ ਜਿਹੜੇ ਇਹਨਾਂ ਤੋਂ ਸੀਗੇ ਜੀ। ਕਾਫੀ ਕੋਈ ਵੀ ਇਹਨਾਂ ਦੀ ਜ਼ਿੰਮੇਵਾਰੀ ਤੱਕ ਨਹੀਂ ਲੈਣ ਨੂੰ ਤਿਆਰ ਸੀ। ਸਾਰੇ ਉਹਨਾਂ ਨੂੰ ਸਗੋਂ ਕੁੱਟਦੇ ਪਏ ਸੀ ਵੀ ਜਿਹੜਾ ਕਹਿੰਦਾ ਸੀ ਵੀ ਸਾਡੇ ਵੀ ਸਿਲੰਡਰ ਚੋਰੀ ਹੋਏ, ਸਾਡਾ ਵੀ ਸਮਾਨ ਚੋਰੀ ਹੋਇਆ, ਕਿਸੇ ਦੀ ਕਣਕ ਚੱਕ ਕੇ ਲੈ ਗਏ, ਕਿਸੇ ਦਾ ਕੁਛ ਲੈ ਗਏ। ਇਹੀ ਇਹਨਾਂ ਦੀ ਸਾਰੀ ਸੀਗੀ।